ਅਸੀਂ ਧਰਤੀ ਨੰਗੀ ਕਰਤੀ ਆ ਔਰ ਨੰਗੀ ਧਰਤੀ ਦਾ ਸਰਾਪ ਸਾਨੂੰ ਲੱਗ ਰਿਹਾ।
ਹੂੰ ਹੂੰ
ਇਹ ਸਿਰਫ ਤੇ ਸਿਰਫ ਗਲਤੀ ਮਨੁੱਖੀ ਗਲਤੀ ਹੈ, ਉਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ। ਧਰਤੀ ਦਾ ਗਹਿਣਾ ਸ਼ਿੰਗਾਰ, ਉਹਦੀ ਚੁੰਨੀ, ਉਹਦੀ ਲੱਜਾ ਉਹ ਰੁੱਖ ਸੀਗੇ।
ਹੂੰ
ਹੁਣ ਦੇਖੋ ਦੁਬਈ ਵਰਗਾ ਮੁਲਕ ਜਿਹੜਾ, ਜਿੱਥੇ ਉਹ ਪਾਰਾ ਉਹਨਾਂ ਨੇ ਥੱਲੇ ਸੁੱਟ ਲਿਆ ਤੇ ਅਸੀਂ ਥੱਲਿਓਂ ਪਾਰਾ ਤਾਂਹ ਨੂੰ ਚੱਕ ਦਿੱਤਾ, ਕਿੱਡਾ ਫਰਕ ਆ ਗਿਆ ਸਾਡੇ ਵਿੱਚ।
ਹੂੰ ਜੀ ਹੂੰ ਬਿਲਕੁਲ।
ਉਹਨਾਂ ਨੇ ਟਿੱਬਿਆਂ ਵਾਲਿਆਂ ਨੇ ਆਪਣੇ ਟਿੱਬਿਆਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਉਹਨਾਂ ਨੇ ਹਰਿਆਲੀ ਲੈ ਆਂਦੀ ਤੇ ਅਸੀਂ ਹਰਿਆਲੀ ਵਾਲਿਆਂ ਨੇ ਟਿੱਬੇ ਬਣਾ ਲਏ।
ਹੂੰ
ਜਿੱਥੇ ਜਿੱਥੇ ਰੁੱਖ ਸੀ ਉਹ ਧਰਤੀ ਨੂੰ ਛਾਂ ਕਰਦੇ ਸੀ ਤੇ ਧਰਤੀ ਠੰਡੀ ਸੀ।
ਜੀ
ਅੱਜ ਸਾਡੇ ਖੇਤਾਂ ਦੇ ਵੱਟਾਂ ਬੰਨਿਆਂ ਤੇ ਦਰਖਤ ਹੈ ਨਹੀਂ, ਸੜਕਾਂ ਮਾਰਗਾਂ ਦੇ ਉੱਪਰ ਦਰਖਤ ਹੈ ਨਹੀਂ, ਅੱਜ ਸਾਡੇ ਖੂਹਾਂ ਤੇ ਦਰਖਤ ਹੈ ਨਹੀਂ, ਅੱਜ ਸਾਡੀਆਂ ਹਵੇਲੀਆਂ ਤੇ ਦਰਖਤ ਹੈ ਨਹੀਂ, ਅੱਜ ਸਾਡੇ ਘਰਾਂ ਵਿੱਚ ਦਰਖਤ ਹੈ ਨਹੀਂ।
ਹੂੰ ਹੂੰ ਜੀ
ਨਾ ਅਸੀਂ ਰਾਹ ਕੱਚੇ ਛੱਡੇ, ਅਸੀਂ ਤਾਂ ਵਿਕਾਸ ਦੇ ਚੱਕਰ ਦੇ ਵਿੱਚ ਅਸੀਂ ਪਿੰਡਾਂ ਦੇ ਹੁਲੀਏ ਬਦਲ ਕੇ ਰੱਖ ਦਿੱਤੇ।
ਜੀ ਹੂੰ
ਹੁਣ ਪਿੰਡ ਵੀ ਸ਼ਹਿਰਾਂ ਵਾਂਗ ਲੱਗਦੇ ਨੇ ਤੇ ਨਾਲ ਦੀ ਨਾਲ ਤਪਦੇ ਵੀ ਨੇ।
ਹੂੰ
ਨਾ ਪਿੰਡਾਂ ਦੇ ਵਿੱਚ ਛਾਵਾਂ ਤੇ ਨਾ ਸ਼ਹਿਰਾਂ ਦੇ ਵਿੱਚ ਛਾਵਾਂ, ਤੇ ਬਸ ਸਾਰੇ ਪਾਸੇ ਅੱਗ ਵਰਦੀ ਪਈ ਹੈ।
ਜੀ ਅੱਗ ਵਰਦੀ।
ਉੱਥੇ ਇੰਨਾ ਜ਼ਿਆਦਾ ਆਲੇ ਦੁਆਲਿਓਂ ਪੱਧਰਾ ਕਰ ਦਿੱਤਾ ਕਿ ਤੁਸੀਂ ਇੱਕ ਹਿਸਾਬ ਲਾ ਲਓ ਕਿ ਚਿੜੀਆਂ ਪੰਛੀਆਂ ਤੱਕ ਨੂੰ ਆਲ੍ਹਣਾ ਪਾਉਣ ਦੇ ਲਈ ਕੋਈ ਦਰਖਤ ਨਹੀਂ, ਸਹੁੰ ਖਾਣ ਨੂੰ ਕੋਈ ਦਰਖਤ ਨਹੀਂ।
ਹੂੰ
ਪੁਰਾਣੇ ਸਮੇਂ ਦੇ ਤੁਸੀਂ ਘਰ ਦੇਖ ਲਓ, ਜਿਹੜੀਆਂ ਜਿਨ੍ਹਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ, ਉਹਨਾਂ ਵਿੱਚ ਨਹੀਂ ਹੋਊਗਾ, ਉਹ ਠੰਡੇ, ਕਿਉਂਕਿ ਉਹਨਾਂ ਵਿੱਚ ਸ਼ੀਸ਼ਾ ਹੀ ਹੈ ਨਹੀਂਗਾ।
ਜੀ ਠੰਡੇ ਰਹਿੰਦੇ ਸੀ ਉਹ ਘਰ, ਬਿਲਕੁਲ। ਹੂੰ
ਉਹਨਾਂ ਦੇ ਵਿੱਚ ਓਨਾ ਅਸੀਂ ਪੱਥਰ ਲਾਇਆ ਨਹੀਂ, ਅਸੀਂ ਥੱਲੇ ਵੀ ਪੱਥਰ, ਉੱਪਰ ਵੀ ਪੱਥਰ, ਸ਼ੀਸ਼ਾ ਆ, ਅਸੀਂ ਤਾਂ ਤਬੂਤ ਬਣਾਤੇ ਆ ਕਿ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਜੀ ਹੂੰ ਹੂੰ ਜੀ ਹੂੰ
ਅੱਜ ਤਾਂ ਉਹ ਗਾਣੇ ਵੀ ਝੂਠੇ ਹੋ ਗਏ। ਹਰ ਘਰ ਦੇ ਵਿੱਚ ਤਾਂ ਤਿੰਨ ਤਿੰਨ ਚਾਰ ਚਾਰ ਏਸੀ ਆ।
ਜੀ
ਹਰ ਘਰ ਦੇ ਵਿੱਚ ਤਾਂ ਅਸੀਂ ਗਰਮੀ ਆਪ ਪੈਦਾ ਕਰ ਰਹੇ ਹਾਂ।
ਹੂੰ
ਹਰ ਘਰ ਦੇ ਵਿੱਚ ਸ਼ੀਸ਼ਾ ਲੱਗਾ ਹੋਇਆ, ਔਰ ਜਿਹੜੀਆਂ ਉਹ ਗ੍ਰੀਨ ਹਾਊਸਿਸ ਗੈਸਿਸ ਹੈਗੀਆਂ ਉਹ ਇਹਨਾਂ ਤੋਂ ਤਾਂ ਬਣਦੀਆਂ।
ਸ਼ੀਸ਼ਾ ਲੱਗਾ ਹੈ, ਬਿਲਕੁਲ। ਹੂੰ
ਤੁਸੀਂ ਘਰ ਦੇ ਵਿੱਚ ਜਾਓ ਕਿੱਦਾਂ ਤਬਾੜ ਚੜਿਆ ਹੁੰਦਾ।
ਹੂੰ Live Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਹੀਨਾ ਕਨੋਜੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ।
ਸਵਾਗਤ ਤੁਹਾਡਾ ਵੀ ਹਿਨਾ ਕਨੋਜੀਆ ਜੀ, ਔਰ ਨਾਲ ਦੀ ਨਾਲ ਸਾਡੇ ਦਰਸ਼ਕਾਂ ਦਾ ਵੀ ਸਵਾਗਤ, ਕਿਉਂਕਿ ਇਸ ਵੇਲੇ ਉਹ ਸਾਡੇ ਨਾਲ ਜੁੜੇ ਹੋਏ ਨੇ Live Punjabi Tv ਤੇ। ਸਵੇਰੇ ਸਵੇਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ, ਗੱਲਾਂ ਕੀ ਕਰਨੀਆਂ, ਸਾਡਾ ਤਾਂ ਤਰਾਹ ਨਿਕਲਿਆ ਪਿਆ।
ਜੀ ਬਿਲਕੁਲ, ਗਰਮੀ ਬਹੁਤ ਆ, ਕੀ ਕਰੀਏ ਜੀ।
ਹੈਂ, ਬਹੁਤ ਜ਼ਿਆਦਾ ਗਰਮੀ ਆ ਭਾਈ, ਅੱਗ ਵਰਨ ਡਈ ਹੈ, ਔਰ ਸੂਰਜ ਪਤਾ ਨਹੀਂ ਖਰੇ ਗੁੱਸੇ ਹੀ ਹੋ ਗਿਆ ਹੈਂ ਵੀ।
ਗੁੱਸੇ ਹੀ ਹੋ ਗਿਆ, ਬਿਲਕੁਲ।
ਪਰ ਇੱਕ ਗੱਲ ਆ, ਉਹ ਕਹਿੰਦੇ ਨੇ ਹੁੰਦੇ ਕਿ ਰੱਬ ਦੇ ਘਰ ਦੇ ਵਿੱਚ ਦੇਰ ਹੈ ਪਰ ਹਨੇਰ ਨਹੀਂ, ਹੈਨਾ।
ਹਨੇਰ ਨਹੀਂ।
ਸੋ ਆਪਾਂ ਸੁੱਖਾਂ ਨਹੀਂ ਸੁੱਖਦੇ ਹੁੰਦੇ ਸੀਗੇ ਵੀ ਜਦੋਂ ਸਿਆਲਾਂ ਦੇ ਵਿੱਚ ਕਿ ਰੱਬਾ ਕਿਤੇ ਸਾਡੀਆਂ ਟੂਟੀਆਂ ਦੇ ਵਿੱਚ ਪਾਣੀ ਨਿੱਘਾ ਕੱਢ, ਤੇ ਹੁਣ ਆਉਣ ਲੱਗ ਪਿਆ ਕਰੇ।
ਸਿਆਲਾਂ ਦੇ ਵਿੱਚ। ਹੂੰ ਹੂੰ ਆਉਣ ਲੱਗ ਪਿਆ, ਬਿਲਕੁਲ ਬਿਲਕੁਲ।
ਹੁਣ ਤਾਂ ਪਾਣੀ ਇਦਾਂ ਦਾ ਆਉਂਦਾ ਵੀ ਤੁਸੀਂ ਭਾਵੇਂ ਉਹਦੇ ਵਿੱਚ ਹੀ ਪੱਤੀ ਪੁੱਤੀ ਪਾਓ ਤੇ ਚਾਹ ਬਣਾ ਕੇ ਪੀ ਲਓ।
ਹੂੰ। ਹੂੰ। ਅਸੀਂ ਕੀ ਹੁੰਦਾ ਸੀ ਸਿਆਲ ਦੇ ਵਿੱਚ ਨਾ, ਜਦੋਂ ਅ, ਸੂਰਜ ਨਿਕਲਦਾ ਸੀ, ਕਦੇ ਕਦਾਈ ਨਿਕਲ ਜਾਵੇ ਤਾਂ ਠੀਕ ਹੈ, ਜਿੱਥੇ ਜਿੱਥੇ ਧੁੱਪ ਜਾਣੀ ਨਾਲ ਨਾਲ ਪਿੱਛੇ ਪਿੱਛੇ ਭੱਜਣਾ।
ਹੂੰ ਜੀ ਹੂੰ
ਉੱਥੇ ਧੁੱਪ ਆ ਗਈ, ਚਲੋ ਉੱਧਰ ਨੂੰ ਚੱਲਦੇ ਹਾਂ। ਉੱਥੇ ਧੁੱਪ ਆ ਗਈ, ਹੁਣ ਉੱਥੇ ਜਾ ਕੇ ਬਹਿੰਦੇ ਹਾਂ, ਧੁੱਪ ਸੇਕਦੇ ਹਾਂ। ਹੁਣ ਸੂਰਜ ਸਾਡੇ ਮਗਰ ਮਗਰ ਦੌੜਦਾ ਆ।
ਹੂੰ <laughs> ਸੂਰਜ ਹੁਣ ਬਦਲੇ ਲੈ ਰਿਹਾ ਵੀ ਇਹਨਾਂ ਨੇ ਪਹਿਲਾਂ, ਹਾਂ ਵੀ ਆ ਜਾਓ, ਹਾਂ ਵੀ ਮੈਂ ਪਿੱਛੇ ਹੀ ਆ।
ਜੀ, ਰੁਕੋ ਰੁਕੋ, ਕਹਿੰਦਾ ਕਿੱਥੇ ਚੱਲੇ ਆ, ਮੈਂ ਵੀ ਪਿੱਛੇ ਹੀ ਆ।
ਸੋ ਸੱਚੀ ਮੁੱਚੀ ਬਹੁਤ ਜ਼ਿਆਦਾ ਗਰਮੀ ਜਿਹੜੀ ਆ, ਜਿੱਥੇ ਮੌਸਮ ਵਿਭਾਗ ਵੱਲੋਂ ਮੌਸਮ ਦੇ ਅਨੁਮਾਨ ਲਗਾਏ ਜਾ ਰਹੇ ਕਿ ਲੂਆਂ ਵਗਣਗੀਆਂ।
ਜੀ। ਹੂੰ। ਹੂੰ।
ਲੂਆਂ ਪਹਿਲਾਂ ਵੀ ਵਗਦੀਆਂ ਹੁੰਦੀਆਂ ਸੀ, ਪਰ ਪਤਾ ਨਹੀਂ ਕਿਉਂ ਹੁਣ ਹਰ ਵਾਰੀ ਜਦੋਂ ਗਰਮੀ ਦਾ ਮੌਸਮ ਆਉਂਦਾ ਸਾਨੂੰ ਵੱਧ ਗਰਮੀ ਦਾ ਅਹਿਸਾਸ ਹੁੰਦਾ।
ਜੀ। ਹੂੰ।
ਮੌਸਮ ਵਿਭਾਗ ਵੀ ਕਹਿੰਦਾ ਕਿ ਇੰਨੇ ਸਾਲਾਂ ਦੇ ਰਿਕਾਰਡ ਟੁੱਟ ਗਏ, ਇੰਨੇ ਸਾਲਾਂ ਦਾ ਇਹ ਇੱਕ ਨਵਾਂ ਤਾਪਮਾਨ ਜਿਹੜਾ ਹਰ ਵਾਰੀ ਪਾਰਾ ਜਿਹੜਾ ਚੜ੍ਹਦਾ ਆ।
ਹੂੰ।
ਅਸੀਂ ਕਦੇ ਸੋਚੇ ਨਹੀਂ ਕਿ ਯਾਰ ਇਹਨੂੰ ਹਟਾਉਣ ਦੇ ਵਾਸਤੇ ਕੁਝ ਅਸੀਂ ਕਰਾਂਗੇ।
ਜੀ।
ਹੁਣ ਦੇਖੋ ਦੁਬਈ ਵਰਗਾ ਮੁਲਕ ਜਿਹੜਾ, ਜਿੱਥੇ ਉਹ ਪਾਰਾ ਉਹਨਾਂ ਨੇ ਥੱਲੇ ਸੁੱਟ ਲਿਆ ਤੇ ਅਸੀਂ ਥੱਲਿਓਂ ਪਾਰਾ ਤਾਂਹ ਨੂੰ ਚੱਕ ਦਿੱਤਾ, ਕਿੱਡਾ ਫਰਕ ਆ ਗਿਆ ਸਾਡੇ ਵਿੱਚ।
ਹੂੰ। ਜੀ। ਹੂੰ, ਬਿਲਕੁਲ।
ਉਹਨਾਂ ਨੇ ਟਿੱਬਿਆਂ ਵਾਲਿਆਂ ਨੇ ਆਪਣੇ ਟਿੱਬਿਆਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਉਹਨਾਂ ਨੇ ਹਰਿਆਲੀ ਲੈ ਆਂਦੀ ਤੇ ਅਸੀਂ ਹਰਿਆਲੀ ਵਾਲਿਆਂ ਨੇ ਟਿੱਬੇ ਬਣਾ ਲਏ।
ਹੂੰ। ਬਿਲਕੁਲ ਜੋਗੀ ਜੀ, ਹੁਣ ਤੁਸੀਂ ਦੇਖੋਗੇ ਜੰਗਲਾਂ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੋ ਗਈ ਹੈ।
ਜੀ
ਅਜਿਹਾ ਕਦੇ ਵੀ ਨਹੀਂ ਹੋਇਆ। ਹਾਂ, ਹਾਲਾਂਕਿ ਆਪਾਂ ਦੇਖਦੇ ਹਾਂ ਤਾਂ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਅੱਗ ਲੱਗਦੀ ਹੈ, ਪਰ ਹੁਣ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਇੱਥੇ ਪਹਾੜਾਂ ਦੀ ਗੱਲ ਕਰੀਏ ਨਾ, ਉੱਤਰਾਖੰਡ ਦੇ ਵਿੱਚ ਕਾਫੀ ਸਮੇਂ ਤੋਂ ਅੱਗ ਲੱਗੀ ਹੋਈ ਹੈ।
ਜੀ
ਇੱਕ ਜੰਗਲ ਦੇ ਵਿੱਚ ਲੱਗਦੀ ਹੈ, ਉੱਥੋਂ ਬੁਝਾਈ ਜਾਂਦੀ ਤੇ ਦੂਜੇ ਜੰਗਲ ਦੇ ਵਿੱਚ ਲੱਗ ਜਾਂਦੀ ਹੈ।
ਜੀ
ਫਿਰ ਹੁਣ ਥੋੜ੍ਹੇ ਦਿਨ ਪਹਿਲਾਂ ਖਬਰਾਂ ਸਾਹਮਣੇ ਆਈਆਂ ਸੀ ਕਿ ਜਦੋਂ ਆਪਾਂ ਮਾਤਾ ਚਿੰਤਪੁਰਨੀ ਨੂੰ ਜਾਂਦੇ ਹਾਂ, ਉਦੋਂ ਰਾਹ ਦੇ ਵਿੱਚ ਵੀ ਹਾਈਵੇ ਤੱਕ ਉਹ ਅੱਗ ਪਹੁੰਚ ਗਈ ਸੀ।
ਜੀ
ਪਹਾੜੀ ਜੰਗਲਾਂ ਦੇ ਵਿੱਚ ਅੱਗ ਲੱਗੀ, ਪਰ ਉਹ ਅੱਗ ਇੰਨੀ ਜ਼ਿਆਦਾ ਭਿਆਨਕ ਹੋ ਗਈ, ਉਹਦੇ ਤੇ ਕਾਬੂ ਹੀ ਨਹੀਂ ਪਾਇਆ ਗਿਆ, ਕਿਉਂਕਿ ਉਸਦੀਆਂ ਲਪਟਾਂ ਹੀ ਇੰਨੀ ਜ਼ਿਆਦਾ ਤੇਜ਼ ਸੀਗੀਆਂ, ਇੰਨੀ ਜ਼ਿਆਦਾ ਸੀਗੀਆਂ, ਉਹਦਾ ਸੇਕ ਇੰਨਾ ਜ਼ਿਆਦਾ ਸੀਗਾ ਕਿ ਅਧਿਕਾਰੀ ਵੀ ਕੀ ਕਰਦੇ, ਕਦੋਂ ਤੱਕ ਬੁਝਾਉਂਦੇ।
ਜੀ
ਇੱਕ ਜੰਗਲ ਦੇ ਵਿੱਚੋਂ ਅੱਗ ਬੁਝਾਉਂਦੇ ਸੀ, ਦੂਜੇ ਜੰਗਲ ਦੇ ਵਿੱਚ ਲੱਗ ਜਾਂਦੀ ਸੀ।
ਹੂੰ
ਆ ਇਹੀ ਕਾਰਨ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ।
ਦੇਖੋ, ਇਹ ਜਿਹੜੀ ਕੁਦਰਤੀ ਸੰਪਤੀ ਦਾ ਨੁਕਸਾਨ ਹੋਇਆ, ਜੋ ਸਾਡਾ ਇੱਕ ਕੌਮੀ ਖਜ਼ਾਨਾ ਆ ਜੰਗਲ ਸਾਡੇ, ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਤਾਂ ਨਹੀਂ ਹੋਣੀ ਕਦੇ ਵੀ।
ਹੂੰ। ਹੂੰ।
ਪਰ ਚੱਕਰ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਲਈ ਅਸੀਂ ਆਪਣੀ ਇਸ ਗਲਤੀ ਦੇ ਕੋਲੋਂ ਕੁਝ ਸਿੱਖਿਆ ਕਿ ਅਸੀਂ ਸਿੱਖ ਕੇ ਅੱਗੇ ਵਧਾਂਗੇ।
ਹੂੰ।
ਹੁਣ ਤੁਸੀਂ ਇਹ ਹਿਸਾਬ ਲਾਓ ਕਿ ਜਦੋਂ ਵਿਕਾਸ ਹੁੰਦਾ ਉਦੋਂ ਸੱਭਿਆਚਾਰ ਦਾ ਵਿਨਾਸ਼ ਹੁੰਦਾ ਹੈ।
ਹੂੰ।
ਹੁਣ ਸਾਡੇ ਰਾਮਾ ਮੰਡੀ ਤੋਂ ਲੈ ਕੇ ਹੁਸ਼ਿਆਰਪੁਰ ਤੀਕਰ ਸੜਕ ਜਿਹੜੀ ਬਣੀ ਹੈ, ਉਹਦੇ ਵਿੱਚ ਡਿਵਾਈਡਰ ਲਾਇਆ ਗਿਆ। ਪਹਿਲਾਂ ਇਹ ਇਕੱਲੀ ਸੜਕ ਹੁੰਦੀ ਸੀ, ਇਕਹਿਰੀ ਸੜਕ ਹੁੰਦੀ ਸੀ।
ਹੂੰ।
ਹੁਣ ਉਹਦੇ ਵਿੱਚ ਜਦੋਂ ਡਿਵਾਈਡਰ ਲੱਗ ਗਿਆ ਤੇ ਆਲੇ ਦੁਆਲੇ ਸੜਕ ਖੁੱਲੀ ਹੋਈ ਆ, ਆਲੇ ਦੁਆਲੇ ਸਾਰੇ ਦੇ ਸਾਰੇ ਦਰਖਤ ਜਿਹੜੇ ਆ ਉਹ ਕੱਟ ਕੇ ਰੱਖ ਦਿੱਤੇ।
ਕੱਟ ਦਿੱਤੇ ਜੀ।
ਕਿਸੇ ਬੰਦੇ ਨੇ ਕਿਤੇ ਛਾਵੇਂ ਖੜਨਾ ਹੋਵੇ ਤਾਂ ਉਹ ਖੜ ਨਹੀਂ ਸਕਦਾ।
ਹੂੰ।
ਉੱਥੇ ਇੰਨਾ ਜ਼ਿਆਦਾ ਆਲੇ ਦੁਆਲਿਓਂ ਪੱਧਰਾ ਕਰ ਦਿੱਤਾ ਕਿ ਤੁਸੀਂ ਇੱਕ ਹਿਸਾਬ ਲਾ ਲਓ ਕਿ ਚਿੜੀਆਂ ਪੰਛੀਆਂ ਤੱਕ ਨੂੰ ਆਲਣਾ ਪਾਉਣ ਦੇ ਲਈ ਕੋਈ ਦਰਖਤ ਨਹੀਂ, ਸਹੁੰ ਖਾਣ ਨੂੰ ਕੋਈ ਦਰਖਤ ਨਹੀਂ।
ਹੂੰ।
ਹੂੰ।
ਹੁਣ ਜਿਹੜੇ ਉਹ ਗਾਣੇ ਚੱਲਦੇ ਹੁੰਦੇ ਸੀ ਕਿ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ, ਅੱਜ ਤਾਂ ਉਹ ਗਾਣੇ ਵੀ ਝੂਠੇ ਹੋ ਗਏ।
ਹੂੰ। ਜੀ।
ਜਦੋਂ ਉਹ ਗਾਣਾ ਕਿਤੇ ਕੋਈ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਦਾ ਕੋਈ ਮੁੰਡਾ ਸੁਣੂਗਾ ਜਾਂ ਕੋਈ ਕੁੜੀ ਸੁਣੂਗੀ, ਉਹ ਕਹਿਣਾ ਝੂਠ ਹੀ ਮਾਰਦੇ ਸੀ, ਹੈ ਹੀ ਨਹੀਂ ਉਹ ਰੁੱਖ, ਹੈ ਨਾ, ਸਫੈਦੇ ਹੈ ਹੀ ਨਹੀਂ, ਰੁੱਖ ਹੈ ਨਹੀਂ।
ਹੂੰ। ਝੂਠ ਹੀ ਮਾਰਦੇ ਸੀ, ਹੈ ਹੀ ਨਹੀਂ ਸਫੇਦੇ ਜੀ। ਹੂੰ।
ਸਾਡੇ ਜਿਹੜੇ ਆਪਣੇ ਰੁੱਖ ਆ, ਸਾਡੇ ਵਿਰਾਸਤੀ ਰੁੱਖ ਜਿਹੜੇ ਆ, ਟਾਹਲੀਆਂ ਆ, ਤੂਤ ਆ, ਪਿੱਪਲ ਆ, ਬੋਹੜ ਆ, ਨਿੰਮਾਂ ਆ, ਉਹ ਸਾਰੇ ਖਤਮ ਹੋ ਗਏ, ਡੇਕਾਂ ਖਤਮ ਹੋ ਗਈ, ਹੈ ਨਾ।
ਹੂੰ। ਖਤਮ ਹੋ ਗਏ ਜੀ।
ਸਾਨੂੰ ਇਸ ਗਰਮੀ ਨੂੰ ਅਸੀਂ ਧਰਤੀ ਨੰਗੀ ਕਰਤੀ ਆ ਔਰ ਨੰਗੀ ਧਰਤੀ ਦਾ ਸਰਾਪ ਸਾਨੂੰ ਲੱਗ ਰਿਹਾ।
ਹੂੰ। ਜੀ। ਹੂੰ।
ਧਰਤੀ ਦਾ ਗਹਿਣਾ ਸ਼ਿੰਗਾਰ, ਉਹਦੀ ਚੁੰਨੀ, ਉਹਦੀ ਲੱਜਾ ਉਹ ਰੁੱਖ ਸੀਗੇ।
ਹੂੰ।
ਜਿੱਥੇ ਜਿੱਥੇ ਰੁੱਖ ਸੀ ਉਹ ਧਰਤੀ ਨੂੰ ਛਾਂ ਕਰਦੇ ਸੀ ਤੇ ਧਰਤੀ ਠੰਡੀ ਸੀ।
ਜੀ।
ਅੱਜ ਸਾਡੇ ਖੇਤਾਂ ਦੇ ਵੱਟਾਂ ਬੰਨਿਆਂ ਤੇ ਦਰਖਤ ਹੈ ਨਹੀਂ, ਸੜਕਾਂ ਮਾਰਗਾਂ ਦੇ ਉੱਪਰ ਦਰਖਤ ਹੈ ਨਹੀਂ, ਅੱਜ ਸਾਡੇ ਖੂਹਾਂ ਤੇ ਦਰਖਤ ਹੈ ਨਹੀਂ, ਅੱਜ ਸਾਡੀਆਂ ਹਵੇਲੀਆਂ ਤੇ ਦਰਖਤ ਹੈ ਨਹੀਂ, ਅੱਜ ਸਾਡੇ ਘਰਾਂ ਵਿੱਚ ਦਰਖਤ ਹੈ ਨਹੀਂ।
ਹੂੰ। ਹੂੰ। ਜੀ।
ਕੋਈ ਸਮਾਂ ਹੁੰਦਾ ਸੀ ਘਰਾਂ ਦੇ ਵਿੱਚ ਵੀ ਦੋ ਦੋ ਚਾਰ ਚਾਰ ਰੁੱਖ ਹੁੰਦੇ ਸੀ, ਅੱਜ ਸਾਡੇ ਕੋਲ ਰੁੱਖ ਹੀ ਹੈ ਨਹੀਂ।
ਹੂੰ। ਨਹੀਂ ਹੈ।
ਤੇ ਜਿੰਨਾ ਰਕਬਾ ਸਾਡਾ ਜੰਗਲ ਹੇਠਾਂ ਆਉਣਾ ਚਾਹੀਦਾ ਸੀ ਓਨਾ ਹੈ ਹੀ ਨਹੀਂ। ਹੁਣ ਗਰਮੀ ਦੀ ਜਿਹੜੀ ਇਹ ਵੱਸੋਂ ਬਾਹਰ ਜਿਹੜੀ ਪੈ ਰਹੀ ਆ, ਇਹ ਸਿਰਫ ਤੇ ਸਿਰਫ ਗਲਤੀ ਮਨੁੱਖੀ ਗਲਤੀ ਹੈ, ਉਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ।
ਹੂੰ। ਬਿਲਕੁਲ, ਕੁਦਰਤ ਦੇ ਨਾਲ ਅਸੀਂ ਖਿਲਵਾੜ ਕਰ ਚੁੱਕੇ ਹਾਂ ਤੇ ਕਰਦੇ ਆ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਕਿ ਜੇ ਅਜਿਹਾ ਹੁੰਦਾ ਰਿਹਾ ਤਾਂ ਫਿਰ ਆਹੀ ਅਜਿਹਾ ਹੀ ਹੋਊਗਾ, ਜੰਗਲਾਂ ਨੂੰ ਅੱਗ ਲੱਗੇਗੀ ਅਤੇ ਗਰਮੀ ਦੇ ਵਿੱਚ ਵਾਧਾ ਹੋਊਗਾ।
ਜੀ ਹੂੰ ਜੀ ਹੂੰ
ਹੁਣ ਚੰਡੀਗੜ੍ਹ ਦੇ ਵਿੱਚ ਨਾ ਇੱਕ ਨਵਾਂ ਫਲਾਈਓਵਰ ਬਣਨ ਜਾ ਰਿਹਾ ਹੈ। ਹਾਲਾਂਕਿ ਉਹਦਾ ਕੰਮ ਜਿਹੜਾ ਸੀ ਉਹ ਕਾਫੀ ਸਮੇਂ ਪਹਿਲਾਂ ਸ਼ੁਰੂ ਹੋ ਜਾਣਾ ਸੀਗਾ, ਪਰ ਉਦੋਂ ਕੀ ਹੋਇਆ, ਉਦੋਂ ਇੱਕ ਬੰਦੇ ਨੇ ਨਾ ਪਟੀਸ਼ਨ ਦਾਇਰ ਕਰ ਦਿੱਤੀ ਹਾਈ ਕੋਰਟ ਦੇ ਵਿੱਚ ਕਿ ਬਈ ਅਜਿਹਾ ਨਾ ਕਰੋ, ਕਿਉਂਕਿ ਅਜਿਹਾ ਜੇਕਰ ਤੁਸੀਂ ਕਰਦੇ ਆ, ਫਲਾਈਓਵਰ ਤੁਸੀਂ ਬਣਾਉਂਦੇ ਆ ਇੰਨਾ ਲੰਬਾ, ਤਾਂ ਤੁਹਾਨੂੰ ਰੁੱਖ ਜਿਹੜੇ ਆ, ਦਰਖਤ ਜਿਹੜੇ ਆ, ਉਹ ਕੱਟਣੇ ਪੈਣਗੇ।
ਜੀ ਹੂੰ ਜੀ
ਉਹਨੇ ਪਟੀਸ਼ਨ ਦਾਇਰ ਕਰ ਦਿੱਤੀ, ਫਿਰ ਕਈ ਸਾਲ ਕੇਸ ਦੇ ਉੱਤੇ ਸੁਣਵਾਈ ਹੁੰਦੀ ਰਹੀ ਤੇ ਹੁਣ ਹਾਲ ਹੀ ਦੇ ਵਿੱਚ ਇਸੇ ਸਾਲ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਇਹ ਫੈਸਲਾ ਲਿਆ।
ਜੀ
ਪਹਿਲਾਂ ਹਾਈ ਕੋਰਟ ਨੇ ਰੋਕ ਦਿੱਤਾ ਸੀ ਕੰਮ ਕਿ ਹੁਣ ਉੱਥੇ ਫਲਾਈਓਵਰ ਬਣੂਗਾ ਹੀ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਸੁਣਵਾਈ ਹੋਈ ਤੇ ਹੁਣ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ ਹੈ ਕਿ ਠੀਕ ਹੈ, ਜਿੰਨੇ ਵੀ ਦਰਖਤ ਕੱਟੇ ਜਾਣਗੇ ਉਹ ਫਲਾਈਓਵਰ ਬਣਾਉਣ ਦੇ ਲਈ, ਓਨੇ ਹੀ ਰੁੱਖ ਜਿਹੜੇ ਉਹ ਨਾਲ-ਨਾਲ ਨਵੇਂ ਲਗਾਏ ਜਾਣਗੇ।
ਜੀ ਚੰਗੀ ਗੱਲ ਹੈ, ਇਹ ਬਹੁਤ ਵਧੀਆ ਗੱਲ ਆ।
ਆਹ ਵਧੀਆ ਫੈਸਲਾ ਹੈ, ਇਹ ਚੰਗੀ ਗੱਲ ਹੈ। ਹੁਣ ਇਸੇ ਤਰੀਕੇ ਜੇਕਰ ਕਿਤੇ ਵੀ ਫਲਾਈਓਵਰ ਬਣਦਾ ਹੈ, ਕਿਤੇ ਵੀ ਸੜਕ ਬਣਦੀ ਹੈ, ਜਿੰਨੇ ਵੀ ਦਰਖਤ ਕੱਟੇ ਜਾਣ, ਜੇ ਉਹ ਨਾਲ-ਨਾਲ ਲਗਾਏ ਜਾਣ, ਕਿਤੇ ਵੀ ਲਗਾ ਦੇਣ, ਹਨਾ, ਜਿੰਨੇ ਕੱਟ ਰਹੇ ਨੇ ਓਨੇ ਲਗਾਏ ਜਾ ਰਹੇ ਨੇ, ਫਿਰ ਬੈਲੈਂਸ ਰਹਿੰਦਾ ਆ।
ਹੂੰ ਜੀ ਦੇਖੋ, ਅਸੀਂ ਬੈਲੈਂਸ ਕਰਨਾ ਭੁੱਲ ਗਏ।
ਹੂੰ।
ਇਹ ਕਿੱਥੇ ਗੱਲ ਜ਼ਿਕਰ ਕਰਨਾ ਚਾਹਾਂਗੇ ਆਪਾਂ, ਇੱਕ ਮਾਲਵੇ ਦੇ ਵਿੱਚ ਡੀਸੀ ਸਾਹਿਬ ਨੇ ਇੱਕ ਕਿਸੇ ਨੇ ਬੜਾ ਵਧੀਆ ਫੈਸਲਾ ਕੀਤਾ ਸੀ। ਜਿਹੜੇ ਸਾਡੇ ਵੈਪਨ ਲਾਇਸੈਂਸ ਹੁੰਦੇ ਨਾ, ਉਹਨਾਂ ਨੂੰ ਰੀਨਿਊ ਕਰਨ ਦੇ ਵਾਸਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਹਨੇ ਜਿਹਨੇ ਵੈਪਨ ਦਾ ਲਾਇਸੈਂਸ ਜਿਹੜਾ ਹੈਗਾ ਰੀਨਿਊ ਕਰਵਾਉਣਾ ਤੇ ਉਹ ਘੱਟੋ ਘੱਟ ਦਸ ਰੁੱਖ ਲਾ ਕੇ ਆਵੇ।
ਹੂੰ। ਹੂੰ।
ਤੇ ਇਹ ਨਹੀਂ ਵੀ ਲਾ ਕੇ ਉਹਦੇ ਕਾਗਜ਼ੀ ਪੱਤਰੀ, ਬਕਾਇਦਾ ਚੈੱਕ ਹੋਣਗੇ, ਇਨਕੁਆਇਰੀ ਹੋਊਗੀ ਕਿ ਇਹਨਾਂ ਨੇ ਲਾਏ ਆ, ਤੇ ਤਾਂ ਤੁਹਾਡਾ ਰੀਨਿਊ ਹੋਊਗਾ।
ਹੂੰ
ਔਰ ਪਿੱਛੇ ਜੇ ਇਹ ਵੀ ਇੱਕ ਹੋਇਆ ਸੀ ਕਿ ਹਰ ਕਿਸਾਨ ਆਪਣੇ ਖੇਤ ਦੇ ਜਾਂ ਆਪਣੇ ਖੂਹ ਤੇ ਜਾਂ ਮੋਟਰ ਤੇ ਬੰਬੀ ਤੇ ਦਸ ਰੁੱਖ ਲਾਵੇ।
ਹੂੰ ਹੂੰ
ਉਹ ਫੈਸਲੇ ਕਿੱਥੇ ਗਏ? ਕਾਫੂਰ ਹੋ ਗਏ ਬਸ ਥੋੜੀ ਦੇਰ ਦੇ ਲਈ ਵਾਹਵਾ ਖੱਟਣ ਦੇ ਵਾਸਤੇ ਫੈਸਲੇ ਕੀਤੇ ਗਏ ਸੀ।
ਜੀ।
ਅੱਜ ਉਹ ਫੈਸਲੇ ਹੈ ਨਹੀਂ। ਜਾ ਕੇ ਦੇਖੋ ਮੋਟਰਾਂ ਤੇ ਬੰਬੀਆਂ ਦੇ ਉੱਪਰ, ਸਿਖਰ ਦੁਪਹਿਰੇ, ਤਿੱਖੜ ਦੁਪਹਿਰੇ ਉਹ ਮੋਟਰਾਂ ਚੱਲਣ ਡਈਆਂ।
ਹੂੰ ਨਹੀਂ ਹੁੰਦੇ।
ਜੇਕਰ ਕਿਸੇ ਨੇ ਜਾ ਕੇ ਕਿਤੇ ਸਾਈਕਲ ਘੜੀ ਰੋਕ ਕੇ ਜਾਂ ਸਕੂਟਰ ਰੋਕ ਕੇ ਤੇ ਜਾਂ ਮੋਟਰਸਾਈਕਲ ਰੋਕ ਕੇ ਤੇ ਜਾਂ ਫਿਰ ਕਾਰ ਰੋਕ ਕੇ ਉੱਥੇ ਪਾਣੀ ਪੀਣ ਜਾਣਾ ਹੋਵੇ ਤੇ ਧੁੱਪੇ ਭੁੱਜਦਾ ਹੋਇਆ ਜਾਵੇ ਤੇ ਉਹਨੂੰ ਪਾਣੀ ਪੀ ਕੇ ਵੀ ਠੰਡਕ ਨਾ ਮਿਲੇ, ਤਾਂ ਫਿਰ ਕੀ ਫਾਇਦਾ ਹੋਇਆ?
ਹੂੰ ਬਿਲਕੁਲ ਸਹੀ।
ਸੋ ਸਾਨੂੰ ਇਹ ਸੋਚਣਾ ਪਏਗਾ। ਤੁਹਾਨੂੰ ਪਤਾ ਹੈ ਕਿ ਜਦੋਂ ਪਾਣੀ ਬੋਤਲਾਂ ਦੇ ਵਿੱਚ ਵਿਕਣਾ ਆਇਆ ਸੀਗਾ,
ਹੂੰ
ਉਸ ਵੇਲੇ ਲੋਕ ਹੱਸਦੇ ਸੀ
ਹੂੰ ਕੀ ਪਾਣੀ ਕੌਣ ਖਰੀਦੂਗਾ,
ਵੀ ਇਹ ਪੰਜਾਂ ਦਰਿਆਵਾਂ ਦੀ ਧਰਤੀ ਹੈ ਯਾਰ, ਇਹਦੇ ਉੱਪਰ ਪਾਣੀ ਮੁੱਲ ਵਿਕ ਜੂ?
ਹੂੰ ਹੂੰ
ਇਹ ਮੂਰਖ ਹੈ ਕੰਪਨੀ ਜਿਹੜੀ ਪਾਣੀ ਬਣਾਉਣ ਲੱਗ ਪਈ ਹੈ, ਇੱਦਾਂ ਹੋ ਹੀ ਨਹੀਂ ਸਕਦਾ।
ਹੂੰ
ਅੱਜ ਤੁਸੀਂ ਇਹ ਦੇਖ ਲਓ ਕਿ ਪਿੰਡਾਂ ਦੇ ਵਿੱਚ ਵੀ ਪਾਣੀ ਮੁੱਲ ਵਿਕਦਾ ਹੈ।
ਜੀ।
ਲੋਕਾਂ ਨੇ ਪਾਣੀ ਦੇ ਕਾਰੋਬਾਰ ਹੇਠਲੇ ਪੱਧਰ ਤੋਂ ਵੀ ਸ਼ੁਰੂ ਕਰ ਲਿਆ ਤੇ ਜਿਹੜੇ ਬੋਤਲ ਵਾਲੇ ਪਾਣੀ ਦਾ ਕਾਰੋਬਾਰ ਮਿਲੀਅਨ ਦੇ ਵਿੱਚ ਆ।
ਹੂੰ ਜੀ।
ਤੇ ਅਸੀਂ ਜੇਕਰ ਇਹ ਸੋਚ ਲਿਆ ਕਿ ਹੁਣ ਪਾਣੀ ਵਿਕਣਾ ਹੀ ਨਹੀਂ, ਪਰ ਪਾਣੀ ਵਿਕਿਆ, ਤੇ ਅਸੀਂ ਹੁਣ ਇਹ ਸੋਚ ਲਈਏ ਕਿ ਪਾਣੀ ਮੁੱਕਣਾ ਨਹੀਂ, ਤੇ ਪਾਣੀ ਮੁੱਕ ਵੀ ਜਾਣਾ ਹੈ, ਸਾਨੂੰ ਉਹਦੇ ਵਾਸਤੇ ਸੋਚਣਾ ਪੈਣਾ ਹੈ।
ਹੂੰ ਹੂੰ ਮੁੱਕ ਵੀ ਜਾਣਾ ਹੈ। ਹੂੰ
ਸਾਨੂੰ ਇਸ ਵਰਦੀ ਹੋਈ ਅੱਗ ਤੋਂ ਬਚਣ ਦੇ ਵਾਸਤੇ ਕਿ ਆਉਣ ਵਾਲੀਆਂ ਪੀੜ੍ਹੀਆਂ ਕਿਤੇ ਧੁੱਪੇ ਮੱਚ ਨਾ ਜਾਣ, ਕਿਤੇ ਇਹਨਾਂ ਦੀ ਚਮੜੀ ਉਧੜ ਨਾ ਜਾਵੇ, ਕਿ ਜਦੋਂ ਕੰਮ ਕਰਨ ਇਹਨਾਂ ਦੇ ਛਾਈਆਂ ਨਾ ਪੈਣ ਚਿਹਰਿਆਂ ਦੇ ਉੱਪਰ, ਤਾਂ ਸਾਨੂੰ ਰੁੱਖਾਂ ਦੇ ਪਿਆਰੇ ਮਤਵਾਲੇ ਬਣਨਾ ਪੈਣਾ, ਸਾਨੂੰ ਰੁੱਖ ਲਗਾਉਣੇ ਪੈਣੇ ਆ, ਤਾਂ ਇਸ ਗਰਮੀ ਤੋਂ ਸਾਡਾ ਛੁਟਕਾਰਾ ਹੋਣਾ।
ਹੂੰ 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 ਬਿਲਕੁਲ।
ਹਰ ਘਰ ਦੇ ਵਿੱਚ ਤਾਂ ਤਿੰਨ ਤਿੰਨ ਚਾਰ ਚਾਰ ਏਸੀ ਆ।
ਹੂੰ ਜੀ।
ਹਰ ਘਰ ਦੇ ਵਿੱਚ ਤਾਂ ਅਸੀਂ ਗਰਮੀ ਆਪ ਪੈਦਾ ਕਰ ਰਹੇ ਹਾਂ।
ਹੂੰ
ਹਰ ਘਰ ਦੇ ਵਿੱਚ ਸ਼ੀਸ਼ਾ ਲੱਗਾ ਹੋਇਆ, ਔਰ ਜਿਹੜੀਆਂ ਉਹ ਗ੍ਰੀਨ ਹਾਊਸਿਸ ਗੈਸਿਸ ਹੈਗੀਆਂ ਉਹ ਇਹਨਾਂ ਤੋਂ ਤਾਂ ਬਣਦੀਆਂ।
ਸ਼ੀਸ਼ਾ ਲੱਗਾ ਹੈ, ਬਿਲਕੁਲ। ਹੂੰ
ਤੁਸੀਂ ਘਰ ਦੇ ਵਿੱਚ ਜਾਓ, ਕਿੱਦਾਂ ਤਬਾੜ ਚੜਿਆ ਹੁੰਦਾ।
ਹੂੰ
ਪੁਰਾਣੇ ਸਮੇਂ ਦੇ ਤੁਸੀਂ ਘਰ ਦੇਖ ਲਓ, ਜਿਹੜੀਆਂ ਜਿਨ੍ਹਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ, ਉਹਨਾਂ ਵਿੱਚ ਨਹੀਂ ਹੋਊ, ਉਹ ਠੰਡੇ, ਕਿਉਂਕਿ ਉਹਨਾਂ ਵਿੱਚ ਸ਼ੀਸ਼ਾ ਹੀ ਹੈ ਨਹੀਂਗਾ।
ਜੀ, ਠੰਡੇ ਰਹਿੰਦੇ ਸੀ ਉਹ ਘਰ, ਬਿਲਕੁਲ। ਹੂੰ
ਉਹਨਾਂ ਦੇ ਵਿੱਚ ਉਹਨਾਂ ਅਸੀਂ ਪੱਥਰ ਲਾਇਆ ਨਹੀਂ, ਅਸੀਂ ਥੱਲੇ ਵੀ ਪੱਥਰ, ਉੱਪਰ ਵੀ ਪੱਥਰ, ਸ਼ੀਸ਼ਾ ਆ, ਅਸੀਂ ਤਾਂ ਤਬੂਤ ਬਣਾਤੇ, ਤੰਦੂਰ ਬਣਾ ਕੇ ਅਸੀਂ ਘਰ ਰੱਖ ਲਿਆ।
ਜੀ। ਹੂੰ
ਤੇ ਜੇਕਰ ਇਹੀ ਹਾਲਾਤ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਹੋ ਜਾਣੀ ਆ, ਕਿਉਂਕਿ ਸਾਡੇ ਘਰਾਂ ਦੇ ਵਿੱਚ ਨਾ ਕੱਚਾ ਥਾਂ, ਨਾ ਅਸੀਂ ਰਾਹ ਕੱਚੇ ਛੱਡੇ।
ਹੂੰ ਜੀ।
ਅਸੀਂ ਤਾਂ ਵਿਕਾਸ ਦੇ ਚੱਕਰ ਦੇ ਵਿੱਚ ਅਸੀਂ ਪਿੰਡਾਂ ਦੇ ਹੁਲੀਏ ਬਦਲ ਕੇ ਰੱਖ ਦਿੱਤੇ।
ਹੂੰ
ਹੁਣ ਪਿੰਡ ਵੀ ਸ਼ਹਿਰਾਂ ਵਾਂਗ ਲੱਗਦੇ ਨੇ ਤੇ ਨਾਲ ਦੀ ਨਾਲ ਤਪਦੇ ਵੀ ਨੇ।
ਹੂੰ
ਨਾ ਪਿੰਡਾਂ ਦੇ ਵਿੱਚ ਛਾਵਾਂ ਤੇ ਨਾ ਸ਼ਹਿਰਾਂ ਦੇ ਵਿੱਚ ਛਾਵਾਂ, ਤੇ ਬਸ ਸਾਰੇ ਪਾਸੇ ਅੱਗ ਵਰਦੀ ਪਈ ਹੈ।
ਜੀ। ਅੱਗ ਵਰਦੀ ਹੈ
ਹੁਣ ਇਹ ਤਾਂ ਰੱਬ ਹੀ, ਪਰਮਾਤਮਾ ਹੀ ਆ ਸਾਨੂੰ ਸਮੱਤ ਬਖਸ਼ੇ ਅਸੀਂ ਕੋਈ ਇਸ ਦੇ ਬਾਬਤ ਕੋਈ ਪ੍ਰਬੰਧ, ਕੋਈ ਹੀਲਾ ਵਸੀਲਾ ਕਰ ਲਈਏ।
ਜੀ। ਹੂੰ ਬਿਲਕੁਲ ਜੋਗੀ ਜੀ, ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਉਹਨਾਂ ਨੇ ਵੀ ਐਡਵਾਈਜ਼ਰੀ ਜਾਰੀ ਕਰਕੇ ਖਾਸ ਕਰਕੇ ਲੋਕਾਂ ਨੂੰ ਕਿਹਾ ਕਿ ਜ਼ਰੂਰੀ ਕੰਮ ਵੇਲੇ ਹੀ ਘਰੋਂ ਬਾਹਰ ਨਿਕਲੋ, ਨਾ ਨਿਕਲੋ ਬਾਹਰ ਘਰੋਂ, ਕਿਉਂਕਿ ਅੱਗ ਵਰਦੀ ਪਈ ਹੈ, ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ।
ਜੀ ਹੂੰ ਜੀ
ਹੁਣ ਅਸੀਂ ਵੀ ਜਦੋਂ ਬਾਹਰੋਂ ਆਉਂਦੇ ਆ, ਕਿੰਨੀ ਜ਼ਿਆਦਾ ਤੇਜ਼ ਧੁੱਪ ਹੁੰਦੀ ਹੈ, ਬੰਦੇ ਨੂੰ ਇੱਕ ਤਰੀਕੇ ਦਾ ਬੁਖਾਰ ਹੀ ਹੋ ਜਾਂਦਾ ਆ, ਹਨਾ, ਕਿੰਨਾ ਸਰੀਰ ਸਾਡਾ ਤਪਣ ਲੱਗ ਜਾਂਦਾ ਆ, ਫਿਰ ਸਾਨੂੰ ਉਸ ਟੈਂਪਰੇਚਰ ਦੇ ਵਿੱਚੋਂ ਨਿਕਲਣ ਨੂੰ ਵੀ ਕਿੰਨਾ ਟਾਈਮ ਲੱਗਦਾ, ਕਿੰਨਾ ਸਮਾਂ ਲੱਗਦਾ ਆ।
ਬਹੁਤ ਬਹੁਤ ਜ਼ਿਆਦਾ ਹੁੰਦਾ ਹੈ, ਹੁੰਦਾ ਜੀ ਜੀ
ਤੇ ਉਹ ਸਾਰੀਆਂ ਚੀਜ਼ਾਂ ਨੂੰ ਹੁਣ ਸਾਨੂੰ ਦੇਖਣਾ ਪੈਣਾ ਆ ਤੇ ਆਹ ਜਿਹੜੀ ਕੁਦਰਤ ਦੇ ਨਾਲ ਅਸੀਂ ਖਿਲਵਾੜ ਕਰਦੇ ਆ ਰਹੇ ਹਾਂ, ਇਸ ਨੂੰ ਰੋਕਣਾ ਪੈਣਾ ਆ। ਤੇ ਆਹ ਜਿਹੜੀ ਅੱਗ ਵੱਧਦੀ ਪਈ ਹੈ, ਗਰਮੀ ਵੱਧਦੀ ਪਈ ਹੈ, ਸਾਡੀ ਗਲਤੀਆਂ ਕਰਕੇ ਹੀ ਵੱਧਦੀ ਪਈ ਹੈ।
ਜੀ
ਸੋ ਸਾਨੂੰ ਹੋਰ ਕਿਸੇ ਨੇ ਨਹੀਂ ਸੋਚਣਾ ਵਿਚਾਰਨਾ, ਸਾਡੇ ਲਈ ਸਾਨੂੰ ਹੀ ਸੋਚਣਾ ਪੈਣਾ ਹੈ।
ਬਿਲਕੁਲ ਜੀ, ਸੋਚੋ। ਔਰ ਜੇ ਇਸ ਗਰਮੀ ਦੇ ਵਿੱਚ ਉੱਦਾਂ ਬਚਣਾ ਹੈ ਹਾਲ ਦੀ ਘੜੀ, ਤਾਂ ਦਹੀਂ ਦੂਹੀਂ ਖਾਓ, ਲੱਸੀ ਪੀ ਲਓ, ਠੀਕ ਹੈ, ਸ਼ਿਕੰਜਵੀ ਪੀ ਲਓ, ਅਤੇ ਨਾਰੀਅਲ ਪਾਣੀ ਹੈਗਾ, ਅਤੇ ਤੁਸੀਂ ਕੋਈ ਜੂਸ ਵਗੈਰਾ ਪੀ ਸਕਦੇ ਹੋ।
ਜੀ ਹੂੰ ਦਹੀਂ ਦੂਈ ਖਾਓ, ਠੰਡੀਆਂ ਚੀਜ਼ਾਂ ਜੀ। ਹੂੰ
ਪਰ ਜਿਹੜੀਆਂ ਆ ਅੱਜ ਕੱਲ੍ਹ ਕੋਲਡ ਡਰਿੰਕਸ ਵਗੈਰਾ ਆਈਆਂ ਹੋਈਆਂ, ਇਹਨਾਂ ਤੋਂ ਬਚਾਅ ਕਰੋ, ਇਹ ਬਿਮਾਰ ਵੀ ਕਰਦੇ ਆ, ਹੈ ਨਾ।
ਹੂੰ ਹੂੰ ਬਿਮਾਰ ਕਰਦੀਆਂ ਨੇ, ਬਿਲਕੁਲ।
ਸੋ ਤੁਸੀਂ ਆਪਣੇ ਲੱਸੀ ਪੀਓ, ਇੰਜੋਏ ਕਰੋ, ਲੱਸੀ ਦੇ ਵਿੱਚ ਕਾਲਾ ਲੂਣ ਪਾ ਲਓ, ਹਾਂ, ਨਿੰਬੂ ਪਾਣੀ ਪੀਓ, ਸ਼ਿਕੰਜਵੀ ਪੀਓ, ਮੌਜਾਂ ਲੁੱਟੋ।
ਹੂੰ ਜੀ ਹੂੰ <laughs> ਜੀ
ਸ਼ਿਕੰਜਵੀ ਇੱਕ ਹੋਰ ਵੀ ਆ ਜਿਹੜੇ ਬਾਹਰ ਬਣਾਉਂਦੇ ਹੋਏ ਆ ਸੜਕਾਂ ਦੇ ਉੱਪਰ, ਉਹਦੇ ਵਿੱਚ ਵੀ ਇੱਕ ਪਾਉਂਦੇ ਚੀਜ਼, ਉਹ ਉਹ ਵੀ ਨਹੀਂ ਪੀਣੀ ਚਾਹੀਦੀ।
ਹੂੰ ਅੱਛਾ।
ਉਹ ਸਕਰੀਮ ਜਿਹੀ ਪਾਉਂਦੇ ਆ, ਉਹ ਉਹ ਵੀ ਨਹੀਂ ਪੀਣੀ ਚਾਹੀਦੀ, ਉਹ ਵੀ ਖਤਰਨਾਕ ਆ। ਸੋ ਸਾਨੂੰ ਆਪਣੇ ਘਰਾਂ ਦੇ ਵਿੱਚ ਹੀ ਬਣਾ ਕੇ, ਤੁਸੀਂ ਪਤਾ ਤੁਹਾਨੂੰ ਪਤਾ ਤੁਸੀਂ ਐਦਾਂ ਖੰਡ ਚੱਕ ਲਓ, ਉਹਨੂੰ ਵਿੱਚ ਪਾ ਦਿਓ ਪਾਣੀ ਦੇ ਇੱਕ ਗਲਾਸ ਦੇ ਵਿੱਚ, ਐਦਾਂ ਲੂਣ ਚੱਕ ਲਓ, ਉਹਨੂੰ ਉਸ ਪਾਣੀ ਦੇ ਗਲਾਸ ਦੇ ਵਿੱਚ ਪਾ ਦਿਓ, ਅਤੇ ਇੱਕ ਨਿੰਬੂ ਨਿਚੋੜ ਦਿਓ।
ਹੂੰ ਹੂੰ
ਉਸ ਤੋਂ ਵਧੀਆ ਕੋਈ ਓ ਆਰ ਐਸ ਦਾ ਘੋਲ ਨਹੀਂ ਹੈਗਾ,
ਜੀ, ਬਿਲਕੁਲ ਸਹੀ ਕਿਹਾ, ਬਿਲਕੁਲ ਜੀ।
ਹੈ ਨਾ। ਅਤੇ ਇਹ ਤੁਹਾਡਾ ਬਹੁਤ ਵਧੀਆ ਹੈ, ਇਹ ਇਹ ਪੀਓ ਅਤੇ ਗਰਮੀ ਤੋਂ ਬਚੋ। ਭਾਈ ਘਰੋਂ ਨਿਕਲਣ ਲੱਗੇ ਵੀ ਪਾਣੀ ਦਾ ਗਲਾਸ ਪੀ ਕੇ ਜਾਓ, ਅਤੇ ਜਦੋਂ ਤੁਸੀਂ ਬੈਠਦੇ ਆ ਜਾ ਕੇ ਕਿਤੇ, ਉਦੋਂ ਵੀ ਪਾਣੀ ਦਾ ਗਲਾਸ ਪੀਓ, ਲੂਹ ਤੋਂ ਬਚੇ ਰਵਾਂਗੇ।
ਹੂੰ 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 ਬਿਲਕੁਲ। ਉਹ ਤੇ ਮੌਸਮ ਵਿਭਾਗ ਦੀ ਵੀ ਮੰਨ ਲਓ ਕਿ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਬਾਹਰ ਨਿਕਲੋ, ਬਾਕੀ ਕੰਮ ਤਾਂ ਸਾਰਿਆਂ ਨੂੰ ਹੀ ਆ ਜੀ।
ਆਹੋ, ਐਵੇਂ ਨੇ ਵੀ ਆਹ ਵੀ ਦੇਖਣ ਹੀ ਜਾਣਾ ਵੀ ਸੱਚੀ ਗਰਮੀ ਹੈਗੀ ਆ, ਇੰਨਾ ਟੈਂਪਰੇਚਰ।
ਗਰਮੀ ਹੈਗੀ ਕਿ ਨਹੀਂ ਹੈਗੀ
ਸਾਡੇ ਲੋਕ ਪਤਾ ਕੀ ਹੈ, ਇੱਥੇ ਗੋਲੀ ਵੀ ਵਰਦੀ ਹੋਵੇ ਤਾਂ ਕਿਸੇ ਨੇ ਕਿਹਾ ਵੀ ਬਾਹਰ ਨਹੀਂ ਨਿਕਲਣਾ, ਬਾਹਰ ਗੋਲੀ ਚੱਲਦੀ ਆ, ਉਹ ਜਾ ਕੇ ਦੇਖਣਗੇ।
ਜੀ, ਜਾ ਕੇ ਦੇਖੋਗੇ ਜੀ।
ਸੋ ਭਾਈ ਤੁਸੀਂ ਜਾਓ, ਲਵਾਓ ਫਿਰ ਧੁੱਪ, ਪਤਾ ਲੱਗੇ ਤੁਹਾਨੂੰ ਵੀ, ਕਿਉਂਕਿ ਅਸੀਂ ਇਹਨਾਂ ਨੂੰ ਕਹਿ ਵੀ ਦਿੱਤਾ ਨਾ, ਇਹਨਾਂ ਨੂੰ ਤਾਂ ਵੀ ਨਹੀਂ ਹਟਣਾ।
ਜੀ, ਦੇਖ ਲਓ, ਦੇਖ ਲਓ ਜੀ, ਬਿਲਕੁਲ। ਤਾਂ ਵੀ ਨਹੀਂ ਹਟਣਾ, ਬਿਲਕੁਲ। ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.